ਮੇਰਾ ਨਾਮ ਰਾਜਕੁਮਾਰ ਨਾਹਰ। ਅੱਜ ਜੋ ਮੈਨੂੰ ਮ- ਅਹੁਦਾ ਮਿਲਿਆ ਹੈਗਾ ਪੰਜਾਬ ਪ੍ਰਧਾਨ ਦਾ, ਮੈਂ ਆਪਣੀ ਜ਼ਿੰਮੇਵਾਰੀ ਜਿਹੜੀ ਆ ਤਹਿ ਦਿਲੋਂ ਇਮਾਨਦਾਰੀ ਨਾਲ ਨਿਭਾਵਾਂਗਾ। ਕਿਤੇ ਬਹੁਤ ਲੋੜ ਹੁੰਦੀ ਹੈ ਜਿੱਥੇ ਕਿ ਸਾਡਾ ਸਮਾਜ ਨੂੰ ਕਿਤੇ ਬੰਦਿਆਂ ਦੀ ਲੋੜ ਹੁੰਦੀ ਆ, ਕਿਤੇ ਕਿਸੇ ਦੇ ਅੱਤਿਆਚਾਰ ਹੁੰਦਾ ਜਾਂ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਉੱਥੇ ਅਸੀਂ ਸਾਰੀ ਬਾਹਾਂ ਇਕੱਠੀਆਂ ਹੋ ਕੇ ਸ਼ਕਤੀ ਬਣ ਕੇ ਅਸੀਂ ਆਪਣੇ ਜਿੰਨੇ ਵੀ ਸਮਾਜ ਦੇ ਲੋਕ ਆ ਉਹਨਾਂ ਨਾਲ ਖੜਾਂਗੇ, ਉਹਨਾਂ ਦੇ ਦੁੱਖ ਸੁੱਖ 'ਚ ਸਾਥ ਦਿਆਂਗੇ। ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੈ ਵਾਲਮੀਕੀ। ਸੱਤ ਅਕਤੂਬਰ ਨੂੰ ਜਿੱਥੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਣਾ ਵਾ, ਉਸੇ ਲੜੀ ਨੂੰ ਜੋੜਦੇ ਹੋਏ ਲੁਧਿਆਣੇ ਦੀ ਪਾਵਨ ਧਰਤੀ ਤੇ ਵੀ ਜੋ ਵੱਖ-ਵੱਖ ਸੰਗਠਨਾਂ ਦੇ ਮਾਧਿਅਮ ਤੋਂ ਪਾਵਨ ਪ੍ਰਗਟ ਦਿਵਸ ਜਿਹੜਾ ਮਨਾਇਆ ਜਾ ਰਿਹਾ ਵਾ, ਅਸੀਂ ਵੀ ਇਸ ਦਿਨ ਤੇ ਦੇਸ਼ ਵਾਸੀਆਂ ਨੂੰ ਅ, ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸਾਰੇ ਜਿੰਨੇ ਪਰਿਵਾਰ ਇਸ ਲੁਧਿਆਣੇ ਦੀ ਪਾਵਨ ਧਰਤੀ ਤੇ ਵੱਸਦੇ ਆ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਪ੍ਰਗਟ ਦਿਵਸ ਦੇ ਦਿਨ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਜੀ ਦੇ ਨਾਂ ਤੇ ਜੋ ਘਰ ਘਰ ਜੋਤ, ਅਖੰਡ ਜੋਤ ਜਿਹੜੀ ਲਗਾਈ ਜਾ ਰਹੀ ਆ, ਉਸ ਨੂੰ ਸੱਤ ਤਰੀਕ ਨੂੰ ਆਪਾਂ ਪੂਰੇ ਘਰ ਦੇ ਉੱਪਰ ਲੜੀਆਂ ਲਗਾ ਕੇ, ਦੀਵੇ ਦੀਪ ਮਾਲਾ ਕਰਕੇ ਆਪਾਂ ਇਸ ਦਿਨ ਨੂੰ ਮਨਾਈਏ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਇਸ ਤੋਂ ਦਿਸ਼ਾ ਨਿਰਦੇਸ਼ ਮਿਲੇ। ਔਰ ਅੱਜ ਅਸੀਂ ਸਰਕਟ ਹਾਊਸ ਦੇ ਵਿੱਚ ਜਿਹੜੀ ਵਿਸ਼ੇਸ਼ ਮੀਟਿੰਗ ਰੱਖੀ ਆ, ਉਹ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਦੀ ਰੱਖੀ ਆ, ਜਿੱਥੇ ਨਾ ਕੁਛ ਨਵ ਨਵ ਨਿਯੁਕਤੀਆਂ ਵੀ ਹੋਈਆਂ ਨੇ। ਜ਼ਿਲ੍ਹਾ ਪ੍ਰਧਾਨ ਜੀ ਦੀ ਹੋਈ ਆ ਸਾਡੇ ਸੁਧੀਰ ਪ੍ਰਧਾਨ ਜੀ, ਸ਼ਹਿਰੀ ਪ੍ਰਧਾਨ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਤੀਸ਼ ਗਹਿਲੋਤ ਜੀ, ਔਰ ਜਿੱਥੇ ਅ, ਵਿੰਗ ਦੀ ਵੀ ਹੋਈ ਆ, ਵਿੰਗ ਦੇ ਵਿੱਚ ਸਾਡੇ ਅ, ਪੰਜਾਬ ਦੇ ਜਿਹੜੇ ਕਨਵੀਨਰ ਆ ਕੁਲਦੀਪ ਧਿੰਗਾਨ ਜੀ ਹੈਗੇ ਆ, ਪੰਜਾਬ ਦੇ ਭਾਵਾਦਸ ਦੇ ਕਨਵੀਨਰ ਰਾਜੂ ਨਾਹਰ ਜੀ ਆ, ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਨੇ ਇਹਦੇ ਵਿੱਚ ਭਾਗ ਲਿਆ ਵਾ, ਜਿੱਥੇ ਵਾਰਡ ਦੀ ਵੀ ਨਿਯੁਕਤੀ ਹੋਈ ਆ, ਹਲਕਾ ਵਾਈਜ਼ ਵੀ ਜਿਹੜੀ ਨਿਯੁਕਤੀਆਂ ਕੀਤੀ ਗਈਆਂ ਨੇ। ਸਾਰੇ ਵੀ ਜਿੰਨੇ ਵੀ ਨਵ ਨਿਯੁਕਤ ਅਹੁਦੇਦਾਰ ਆ, ਮਹਿਲਾ ਵਿੰਗ ਦੇ ਵਿੱਚ ਵੀ ਜਿਵੇਂ ਹੋਈ ਆ, ਸਾਰੇ ਨਵ ਨਿਯੁਕਤ ਅਹੁਦੇਦਾਰਾਂ ਨੂੰ ਮੈਂ ਪਹਿਲਾਂ ਤਾਂ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਬੇਨਤੀ ਕਰਦਾ ਵਾਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜਿਹੜੇ ਦੱਸੇ ਹੋਏ ਰਾਹ 'ਤੇ, ਸਾਡੇ ਜਿਹੜੇ ਗੁਰੂਆਂ ਨੇ ਜਿਹੜਾ ਇਹ ਰਾਹ ਦੱਸਿਆ ਵਾ, ਉਹ 'ਤੇ ਪੂਰੀ ਇਮਾਨਦਾਰੀ ਨਾਲ ਚੱਲਣ। ਧੰਨਵਾਦ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਮੇਰਾ ਨਾਮ ਕੁਲਦੀਪ ਧੀਮਾਨ। ਅੱਜ ਮੈਨੂੰ ਭਾਵਾਦਾਸ ਦੇ ਵਿੱਚ ਜਿਹੜਾ ਪੰਜਾਬ ਦਾ ਕਨਵੀਨਰ ਲਾਇਆ ਗਿਆ, ਭਾਵਾਦਾਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਅੱਜ ਜਿਹੜੀ ਮੀਟਿੰਗ ਹੋਈ ਆ, ਬਹੁਤ ਵਧੀਆ ਦੇਖਣ ਵਾਲੀ ਮੀਟਿੰਗ ਸੀਗੀ, ਕਿਉਂਕਿ ਜਿੰਨਾ ਹੜਕਾ ਮਾਰ ਜਿਹੜਾ ਇਕੱਠ ਆਇਆ, ਅੱਜ ਬਹੁਤ ਛੋਟੀ ਮੀਟਿੰਗ ਰੱਖੀ ਸੀ ਤੇ ਸਾਰਿਆਂ ਦਾ ਤਾਂ ਅਸੀਂ ਧੰਨਵਾਦ ਕਰਦੇ ਹਾਂ ਕਿ ਪ੍ਰਗਟ ਦਿਵਸ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਇਹ ਆਸ ਕਰਦੇ ਹਾਂ ਕਿ ਸਾਰੇ ਹੀ ਆਪਣੇ ਘਰ ਦੇ ਵਿੱਚ ਜਿਹੜੀ ਆਪਣੀ ਜੋਤ ਆ, ਪ੍ਰਗਟ ਦਿਵਸ ਤੱਕ ਉਹ ਸਾਰੇ ਜਲਾਉਣ।
ਤੇ ਨਿਯੁਕਤੀਆਂ ਵੀ ਦਿੱਤੀਆਂ ਗਈਆਂ ਜੀ।
ਅੱਜ ਨਿਯੁਕਤੀ ਕੀਤੀ, ਸ਼ਹਿਰੀ ਦੀ ਨਿਯੁਕਤੀ ਕੀਤੀ, ਜ਼ਿਲ੍ਹੇ ਦੀ ਨਿਯੁਕਤੀ ਕੀਤੀ ਆ, ਪੰਜਾਬ ਦੀ ਨਿਯੁਕਤੀ ਕੀਤੀ ਆ। ਰਾਜੂ ਨਾਹਰ ਜੀ ਨੂੰ ਆਪਾਂ ਪੰਜਾਬ ਦਾ ਕਨਵੀਨਰ ਲਾਇਆ ਤੇ ਸੁਰਜੀਤ ਜੀ ਨੂੰ ਸ਼ਹਿਰੀ ਪ੍ਰਧਾਨ ਜਿਹੜਾ ਵਾ ਉਹ ਕੀਤਾ ਗਿਆ ਤੇ ਵੱਖ ਵੱਖ ਮੁੱਦੇ ਜਿਹੜੇ
ਜਿਹੜੀਆਂ ਜ਼ਿੰਮੇਵਾਰੀਆਂ ਮਿਲੀਆਂ, ਕਿਸ ਤਰੀਕੇ ਨਾਲ ਨਿਭਾਓ?
ਜ਼ਿੰਮੇਵਾਰੀਆਂ ਅਸੀਂ ਨਿਭਾਵਾਂਗੇ ਧਾਰਮਿਕ ਤਰੀਕੇ ਨਾਲ, ਕਿ ਅਸੀਂ ਸੰਗਠਨ ਨੂੰ ਧਾਰਮਿਕ ਤਰੀਕੇ ਨਾਲ ਲੈ ਕੇ ਚੱਲਣਾ। ਜਿਹੜੇ ਵੀ ਸ਼ਹਿਰ ਦੇ ਮੰਦਰ ਜਿਹੜੇ ਰੱਖੇ ਹੋਏ ਆ, ਸਭ ਤੋਂ ਪਹਿਲਾਂ ਜਿਹੜਾ ਸਾਡਾ ਟਾਰਗੇਟ ਹੋਊਗਾ, ਉਹ ਜਿਹੜੇ ਮੰਦਰ ਆ, ਉਹ ਅਸੀਂ ਸਾਰੇ ਮੰਦਰ ਜਾ ਕੇ ਸੁਧਾਰ ਕਰਨਾ, ਜਿਹੜਾ ਪੇਂਟ ਹੋਣ ਵਾਲਾ ਵਾ ਜਾਂ ਜਿਹਦੇ ਪ੍ਰਤਿਮਾ ਜਿਵੇਂ ਖਰਾਬ ਹੋ ਗਈ ਆ। ਸਭ ਤੋਂ ਪਹਿਲਾਂ ਹੀ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਮੰਦਿਰ ਨੇ, ਉਹ ਸਭ ਤੋਂ ਪਹਿਲਾਂ
ਤੇ ਯੂਥ ਨੂੰ ਵੀ ਨਾਲ ਲੈ ਕੇ ਚੱਲੋਗੇ ਤਾਂ?
ਯੂਥ ਤਾਂ ਸਾਰਾ ਸਾਡੇ ਨਾਲ ਹੀ ਆ, ਤੁਸੀਂ ਦੇਖਿਆ ਹੀ ਆ ਯੂਥ ਕਿੰਨਾ ਨਾਲ ਆ। ਤੇ ਅਸੀਂ ਯੂਥ ਨੂੰ ਅਪੀਲ ਕਰਦੇ ਹਾਂ ਵੀ ਨਸ਼ਾ ਛੱਡ ਕੇ ਧਾਰਮਿਕ ਜਿਹੜੇ ਉਹ ਆ। ਤੇ ਇੱਕ ਸਭ ਤੋਂ ਜਿਹੜੀ ਅਹਿਮ ਗੱਲ ਆ, ਜਿਹੜੀ ਅੱਜ ਮੀਟਿੰਗ ਅਸੀਂ ਰੱਖੀ ਹੈ, ਅਹਿਮ ਗੱਲ ਤੇ ਕਿ ਜਿਹੜਾ ਅੱਜ ਕੱਲ੍ਹ ਭਈਆ ਪ੍ਰਵਾਸੀ ਵਾਲਾ ਜਿਹੜਾ ਸਰੋ ਚੱਲ ਰਿਹਾ, ਇਹ ਜਿਹੜੇ ਲੋਕ ਕਰ ਰਹੇ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ, ਕਿਉਂਕਿ ਜੇ ਮਾਹੌਲ ਖਰਾਬ ਹੋ ਗਿਆ, ਨੇਪਾਲ ਵਾਲਾ ਕੰਮ ਹੋ ਜਾਣਾ, ਨਹੀਂ ਸਾਂਭਿਆ ਜਾਣਾ। ਤੇ ਅਸੀਂ ਜਿਹੜੇ ਕੋਈ ਪੱਤਰਕਾਰ ਭਾਈਚਾਰਾ ਵੀ ਇੱਦਾਂ ਦਾ ਕੋਈ ਕੰਮ ਕਰਦਾ ਜਾਂ ਕੋਈ ਸੰਗਤ ਭਾਈਚਾਰਾ ਕੰਮ ਕਰਦਾ, ਇਹ ਨਾ ਕਰਕੇ, ਕਿਉਂਕਿ ਆਪਾਂ ਸਾਰੇ ਦੇਸ਼ ਦੇਸ਼ ਦੇ ਵਾਸੀ ਹਾਂ, ਇਹ ਦੇਸ਼ ਆਪਾਂ ਸਾਰਿਆਂ ਦਾ ਵਾ। ਤੇ ਆਪਾਂ ਜਿਵੇਂ ਪਹਿਲਾਂ ਰਹਿੰਦੇ ਸੀਗੇ ਰਲ ਮਿਲ ਕੇ ਖੁਸ਼, ਕਿਉਂਕਿ ਅੱਗੇ ਦੀਵਾਲੀ ਆ ਰਹੀ ਆ, ਕਿਉਂਕਿ ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦੇ ਘਰ ਦੇ ਵਿੱਚ ਕੋਈ ਦੀਵਾ ਬੁਝੇ, ਕਿਉਂਕਿ ਮਾਹੌਲ ਇੱਦਾਂ ਦਾ ਚੱਲ ਰਿਹਾ ਜਿਹੜਾ ਮਾਹੌਲ ਚੱਲ ਰਿਹਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਧੰਨਵਾਦ। ਜੈ ਵਾਲਮੀਕੀ, ਜੈ ਭੀਮ।